ਵੱਡੀ ਖਬਰ, ਕਾ/ਤ/ਲ ਪਤਨੀ ਰੁਪਿੰਦਰ ਕੌਰ ਦਾ ਜੇਲ੍ਹ ਚੋਂ ਆਇਆ ਵੱਡਾ ਸੱਚ ਬਾਹਰ, ਵਕੀਲ ਨੇ ਕੀਤੇ ਵੱਡੇ ਖੁਲਾਸੇ।
ਆਓ ਤੁਹਾਨੂੰ ਦਿੰਦੇ ਹਾਂ ਅੱਜ ਇਸ ਵੀਡੀਓ ਦੇ ਵਿੱਚ ਤਾਜ਼ਾ ਜਾਣਕਾਰੀ।
ਆਖਿਰਕਾਰ ਇਹ ਰੁਪਿੰਦਰ ਦਾ ਮਸਲਾ ਪਹੁੰਚਿਆ ਕਿੱਥੇ ਆ? ਜੇਲ੍ਹ ਦੇ ਵਿੱਚ ਤਾਂ ਚਲੀ ਗਈ ਹੈ, ਪਰ ਕੋਈ ਸਬਕ ਸਿੱਖਿਆ, ਕੋਈ ਪਛਤਾਵਾ ਉਸ ਕੁੜੀ ਨੂੰ, ਉਹਨਾਂ ਆਰੋਪੀਆਂ ਨੂੰ ਹੈ ਜਾਂ ਨਹੀਂ ਹੱਲੇ ਤੱਕ?
ਤੁਹਾਡੇ ਮਾਧਿਅਮ ਰਾਹੀਂ ਮੈਂ ਅੱਜ ਪੰਜਾਬੀਆਂ ਨੂੰ ਇਹ ਦੱਸ ਰਿਹਾ ਕਿ ਪਰਿਵਾਰ ਨੇ ਮਾਣਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਦਫ਼ਤਰ ਨਾਲ ਸੰਪਰਕ ਤੇ ਤਾਲਮੇਲ ਸਾਧ ਲਿਆ। ਉਹਨਾਂ ਨੂੰ ਇੱਕ ਰਿਕੁਐਸਟ ਕੀਤੀ ਗਈ ਹੈ ਕਿ ਆਉਣ ਵਾਲੇ 10, 15, 20 ਦਿਨਾਂ ਵਿੱਚ ਮੁੱਖ ਮੰਤਰੀ ਪੰਜਾਬ ਪੀੜਤ ਪਰਿਵਾਰ ਸਰਦਾਰ ਕੁਲਦੀਪ ਸਿੰਘ ਤੇ ਉਹਨਾਂ ਦੀ ਜਿਹੜੀ ਮਾਤਾ ਹੈ, ਉਹਨਾਂ ਨੂੰ ਭਾਵੇਂ 5 ਮਿੰਟ ਦਾ ਇੱਕ ਸਲੋਟ ਦੇ ਦੇਣ। ਮੁੱਖ ਮੰਤਰੀ ਪੰਜਾਬ ਨੂੰ ਔਨ the face ਅਸੀਂ ਕਲੈਰਿਟੀ ਨਾਲ ਇਹ ਦੱਸ ਸਕੀਏ ਕਿ ਸਾਨੂੰ ਆਹ ਸ਼ੰਕਾਵਾਂ ਨੇ, ਲੱਗ ਰਿਹਾ ਸਾਨੂੰ ਕਿ ਸਾਨੂੰ ਇਨਸਾਫ ਦੇਣ ਦੇ ਵਿੱਚ, ਇਸ ਸੁੱਖਣ ਵਾਲਾ ਮਰਡਰ ਕੇਸ ਦੇ ਵਿੱਚ ਇਨਸਾਫ ਦੇਣ ਦੇ ਵਿੱਚ ਆ ਫਲਾਂ ਫਲਾਂ ਬੰਦੇ ਰਾਹ ਦਾ ਰੋੜਾ ਬਣ ਰਹੇ ਆ।
ਲਗਾਤਾਰ ਅਸੀਂ ਇਸ ਮਾਮਲੇ ਨੂੰ ਨਾ ਪਿੱਛੇ ਛੱਡਦੇ ਜਾ ਰਹੇ ਹਾਂ। ਚਲੋ, ਬਹੁਤ ਅਪਡੇਟਸ ਆ ਰਹੀਆਂ ਵਾ, ਪਰ ਸਾਡੇ ਪੰਜਾਬੀਆਂ ਦੀ ਕਈ ਵਾਰ ਫਿਤਰਤ ਹੁੰਦੀ ਆ ਕਿ ਕੋਈ ਨਵਾਂ ਮੁੱਦਾ ਮਿਲ ਗਿਆ ਤਾਂ ਅਸੀਂ ਉਧਰ ਨੂੰ ਚੱਲ ਜਾਂਦੇ ਹਾਂ। ਪਰ ਕੁਝ ਲੋਕ ਜਿਨ੍ਹਾਂ ਨੇ ਇਸ ਮੁੱਦੇ ਦੇ ਨਾਲ ਰਿਲੇਟ ਕੀਤਾ, ਪਰਿਵਾਰ ਦੇ ਨਾਲ ਹਮਦਰਦੀ ਜਤਾਈ, ਉਹ ਲੋਕ ਜ਼ਰੂਰ ਜਾਣਨਾ ਚਾਹੁੰਦੇ ਆ ਕਿ ਆਖਿਰਕਾਰ ਇਹ ਰੁਪਿੰਦਰ ਦਾ ਮਸਲਾ ਪਹੁੰਚਿਆ ਕਿੱਥੇ ਆ? ਜੇਲ੍ਹ ਦੇ ਵਿੱਚ ਤਾਂ ਚਲੀ ਗਈ ਹੈ, ਪਰ ਕੋਈ ਸਬਕ ਸਿੱਖਿਆ, ਕੋਈ ਪਛਤਾਵਾ ਉਸ ਕੁੜੀ ਨੂੰ, ਉਹਨਾਂ ਆਰੋਪੀਆਂ ਨੂੰ ਹੈ ਜਾਂ ਨਹੀਂ ਹੱਲੇ ਤੱਕ?
ਗੁਰਦੀਪ ਜੀ, 29/11/2012 ਦੀ, 29/11/2025 ਦੀ FIR ਹੈ ਇਹ ਤੇ ਲਗਭਗ 22-23 ਦਿਨ ਇਸ ਵਾਕਿਆ ਨੂੰ ਹੋ ਗਏ ਆ ਤੇ ਲੇਕਿਨ ਪੰਜਾਬ ਪੁਲਿਸ ਵੱਲੋਂ ਇੱਕ ਬਾਕਮਾਲ ਤਫਤੀਸ਼ ਕੀਤੀ ਜਾ ਰਹੀ ਹੈ। ਤੇ ਮੈਂ ਇਹਦੇ ਵਿੱਚ ਇਹ ਗੱਲ ਕਹਿ ਰਿਹਾ ਕਿ ਪੰਜਾਬ ਪੁਲਿਸ ਦੀ ਤਫਤੀਸ਼ ਨਾਲੋਂ ਪੰਜਾਬ ਦਾ ਜਿਹੜਾ ਸੋਸ਼ਲ ਮੀਡੀਆ ਜਾਂ ਪੰਜਾਬ ਦਾ ਜਿਹੜਾ ਮੀਡੀਆ ਪਲੇਟਫਾਰਮ ਹੈ, ਉਸ ਵੱਲੋਂ ਜੋ ਇਸ ਪਰਿਵਾਰ ਦੇ ਹੱਕ ਲਈ ਆਵਾਜ਼ ਬੁਲੰਦ ਕੀਤੀ ਗਈ ਹੈ, ਉਹਨੇ ਕਿਤੇ ਨਾ ਕਿਤੇ ਇਸ ਕੇਸ ਦੇ ਉੱਤੇ ਬਹੁਤ ਵੱਡਾ ਅਸਰ ਪਾਇਆ, ਕਿਉਂਕਿ ਜਿੰਨੇ ਵੀ ਪੰਜਾਬ ਦੇ ਵੱਡੇ ਅਫਸਰ ਨੇ, ਡੀਜੀਪੀ ਰੈਂਕ ਦੇ, ਡੀਆਈਜੀ ਰੈਂਕ ਦੇ, ਜ਼ਿਲ੍ਹਾ ਫਰੀਦਕੋਟ ਦੇ ਅਫਸਰ ਹੋਣ, ਉਹਨਾਂ ਨੂੰ ਕਿਤੇ ਨਾ ਕਿਤੇ ਇਹ ਗੱਲ ਮਹਿਸੂਸ ਹੋਈ ਕਿ ਇਸ ਮੁਕੱਦਮੇ ਨਾਲ ਪੰਜਾਬੀ ਕਿਤੇ ਨਾ ਕਿਤੇ ਕੰਸਰਨਡ ਨੇ। ਦੇਸ਼ਾਂ ਵਿਦੇਸ਼ਾਂ 'ਚ ਬੈਠੇ ਜਿੰਨੇ ਵੀ ਪੰਜਾਬੀ ਆ, ਉਹਨਾਂ ਦੇ ਇਮੋਸ਼ਨਸ ਫਲੋਟ ਕਰ ਰਹੇ ਨੇ ਜਿਵੇਂ ਜਿਵੇਂ ਇਸ ਅਪਡੇਟਸ ਆ ਰਹੀਆਂ ਇਸ FIR ਦੇ ਵਿੱਚ, ਇਸ ਇਨਵੈਸਟੀਗੇਸ਼ਨ ਦੇ ਵਿੱਚ। ਸੋ ਤੁਸੀਂ ਮੈਨੂੰ ਇਹ ਸਵਾਲ ਕੀਤਾ ਹੈ ਕਿ ਹੁਣ ਮੌਜੂਦਾ ਹਾਲਾਤ ਕੀ ਨੇ। ਸੋ ਜਿਹੜਾ ਪਰਿਵਾਰ ਹੈ, ਸਰਦਾਰ ਕੁਲਦੀਪ ਸਿੰਘ, ਮ੍ਰਿਤਕ ਗੁਰਵਿੰਦਰ ਸਿੰਘ ਦੇ ਫਾਦਰ ਹੈ, ਜਿਹਦਾ ਗੁਰਵਿੰਦਰ ਸਿੰਘ ਦਾ ਮਰਡਰ ਉਹਦੀ ਧਰਮ ਪਤਨੀ ਰੁਪਿੰਦਰ ਕੌਰ ਵੱਲੋਂ ਪਿਛਲੇ ਦਿਨੀ ਜਿਹੜਾ ਕਨਸਪੀਰੇਟਡ ਬਰੂਟਲ ਮਰਡਰ ਮੈਂ ਕਹੂੰਗਾ ਪੰਜਾਬ ਦਾ, ਜਿਹਨੂੰ ਇੱਕ ਸੈਂਸੇਸ਼ਨਲ ਮਰਡਰ ਵੀ ਆਪਾਂ ਕਹਿ ਸਕਦੇ ਹਾਂ, ਤਾਂ ਉਹ ਕੀਤਾ ਗਿਆ ਸੀਗਾ। ਉਹਦੇ ਵਿੱਚ ਗੁਰਵਿੰਦਰ ਸਿੰਘ ਦੇ ਫਾਦਰ ਨੂੰ ਇਹ ਸ਼ੰਕਾ ਸੀ ਜਾਂ ਇਹ ਇਨਫੋਰਮੇਸ਼ਨ ਆਈ ਸੀ ਉਹਨਾਂ ਕੋਲੇ ਕਿ ਜੇਲ੍ਹ ਦੇ ਵਿੱਚ ਜਿਹੜਾ ਕਿਸੇ ਰੈਂਕ ਦੇ ਅਫਸਰ, ਉਹ ਹੇਠਲੇ ਰੈਂਕ ਦੇ ਅਫਸਰ ਵੀ ਹੋ ਸਕਦੇ ਆ, ਉਹ ਵੱਡੇ ਰੈਂਕ ਦੇ ਅਫਸਰ ਵੀ ਹੋ ਸਕਦੇ ਆ, ਕਿ ਉਹਨਾਂ ਵੱਲੋਂ ਕਿਸੇ ਹੱਦ ਤਾਈਂ ਢਿੱਲ ਇਸ ਰੁਪਿੰਦਰ ਕੌਰ ਨੂੰ ਦਿੱਤੀ ਜਾ ਰਹੀ ਹੈ। ਤਾਂ ਉਹ ਗੱਲ ਕਿਤੇ ਨਾ ਕਿਤੇ ਮਨ ਨੂੰ ਜੱਚਦੀ ਵੀ ਹੈ, ਕਿਉਂਕਿ ਪੰਜਾਬੀ ਜਾਣਦੇ ਨੇ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਅਨੇਕਾਂ ਕੰਟਰੋਵਰਸ਼ੀਅਲ ਚੀਜ਼ਾਂ ਹੋ ਚੁੱਕੀਆਂ, ਯਾਨੀ ਕਿ ਕਈ ਹਜ਼ਾਰਾਂ ਦੇ ਗਿਣਤੀ 'ਚ, ਸੌਆਂ ਦੀ ਗਿਣਤੀ ਵਿੱਚ FIRs Punjab ਦੇ ਥਾਣਿਆਂ ਦੇ ਵਿੱਚ ਦਰਜ ਨੇ ਕਿ ਜਦੋਂ ਇੱਕ ਪੰਜਾਬ ਪੁਲਿਸ ਦੀ ਫਲਾਈਂਗ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਜੇਲ੍ਹ ਦੇ ਵਿੱਚ ਜਾਂਦੀ ਹੈ ਤਾਂ ਕਈ NDPS ਦੇ ਮੁਕੱਦਮੇ, ਨਾਰਕੋਟਿਕਸ ਰਿਕਵਰ ਹੁੰਦੇ ਆ, ਕਈ ਮੋਬਾਈਲ ਰਿਕਵਰ ਹੁੰਦੇ ਆ, ਕਈ ਆਬਸੀਨ ਚੀਜ਼ਾਂ ਰਿਕਵਰ ਹੁੰਦੀਆਂ ਤੇ ਉਹਨਾਂ ਦੀਆਂ FIR on record ਨੇ। ਸੋ ਪਰਿਵਾਰ ਦੀ ਇਹ ਸ਼ੰਕਾ ਸੀਗੀ ਕਿ ਜੇਲ੍ਹ ਦੇ ਵਿੱਚ ਰੁਪਿੰਦਰ ਕੌਰ ਅਤੇ ਉਹਦੇ ਸਾਥੀਆਂ ਨੂੰ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ, ਪਰ ਉਹਨਾਂ ਦੇ ਮਨ 'ਚ ਇਹ ਵੀ ਗਿਲਾ ਸੀ ਕਿ ਜਦੋਂ ਰੁਪਿੰਦਰ ਕੌਰ ਦੇ ਫਾਦਰ ਨੇ ਇਹ ਗੱਲ ਕਹੀ ਹੈ ਕਿ ਅਸੀਂ ਉਹਦੀ ਪੈਰਵਾਈ ਨਹੀਂ ਕਰਦੇ, ਹਰਕਮਲ ਦਾ ਫਾਦਰ ਪੈਰਵਾਈ ਕਰਨ ਆ ਨਹੀਂ ਰਿਹਾ, ਫਿਰ ਉਹ ਕਿਹੜੀਆਂ ਤਾਕਤਾਂ ਨੇ ਜਾਂ ਉਹ ਕਿਸ ਐਂਗਲ ਤੋਂ ਇਹ ਗੱਲ ਚੱਲ ਰਹੀ ਹੈ ਕਿ ਉਸ ਨੂੰ ਸਹੂਲਤ ਪ੍ਰੋਵਾਈਡ ਕੀਤੀ ਗਈ ਹੈ। ਤੇ ਇਹਦੇ ਵਿੱਚ ADGP prisons ਤੇ ਸੁਪਰਡੈਂਟ ਫਰੀਦਕੋਟ, ਉਹਨਾਂ ਨੇ ਵੀ ਪਰਿਵਾਰ ਨਾਲ ਰਾਬਤਾ ਕੀਤਾ। ਉਹਨਾਂ ਨੇ ਪਰਿਵਾਰ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਜੇ ਕੋਈ ਗੱਲ ਹੋਈ ਹੈ ਤਾਂ ਉਸ ਬਾਰੇ ਅਸੀਂ ਨਹੀਂ ਕਹਿ ਸਕਦੇ ਕਿਸ ਰੈਂਕ ਤੇ ਜਾਂ ਕਿਸ ਲੈਵਲ ਤੇ ਕੋਈ ਕੁਤਾਹੀ ਰਹਿ ਗਈ, ਲੇਕਿਨ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸਰਦਾਰ ਕੁਲਦੀਪ ਸਿੰਘ ਨੂੰ, ਗੁਰਵਿੰਦਰ ਸਿੰਘ ਦੇ ਫਾਦਰ ਨੂੰ, ਕਿ ਅਜਿਹੀ ਕੋਈ ਵੀ ਘਟਨਾ ਫਰੀਦਕੋਟ ਮਾਡਰਨ ਸੈਂਟਰਲ ਜੇਲ੍ਹ ਦੇ ਵਿੱਚ ਨਹੀਂ ਹੋਊਗੀ। ਜੇ ਹੋਈ ਹੈ ਤਾਂ ਉਸ ਨੂੰ ਅਸੀਂ ਮਹਿਸੂਸ ਕਰਦੇ ਹਾਂ, ਅੱਗੇ ਤੋਂ ਪੂਰੀ ਸਖਤਾਈ ਐਜ਼ ਪਰ ਜੇਲ੍ਹ ਐਕਟ ਉਸ ਨੂੰ ਰੱਖਿਆ ਜਾਊਗਾ। ਲੇਕਿਨ ਫੇਰ ਵੀ ਜੇ ਕੋਈ ਕਮੀ ਪੇਸ਼ੀ ਰਹਿੰਦੀ ਹੈ ਤਾਂ ਸਰਦਾਰ ਕੁਲਦੀਪ ਸਿੰਘ ਕੋਲੇ ਇੱਕ ਲੀਗਲ ਰੈਮੇਡੀ ਹੈ ਕਿ ਉਹ ਅਦਾਲਤਾਂ ਦੇ ਵਿੱਚ ਇਸ ਸੰਬੰਧੀ ਪਹੁੰਚ ਕਰ ਸਕਦੇ ਆ।
ਵਿਦੇਸ਼ ਦਾ ਤੁਸੀਂ ਜ਼ਿਕਰ ਕੀਤਾ, ਹਰ ਕੋਈ ਅੰਤਿਮ ਸੰਸਕਾਰ, ਮੈਂ ਭੋਗ ਖੁਦ ਕਵਰ ਕੀਤਾ, ਲੋਕ ਕੈਨੇਡਾ, ਅਮਰੀਕਾ ਤੋਂ ਵੀ ਆਏ, ਪਹੁੰਚੇ ਖਾਸ ਤੌਰ ਤੇ ਪਰਿਵਾਰ ਦਾ ਦੁੱਖ ਵੰਡਾਉਣ। ਢਿੱਲ ਦੀ ਤੁਸੀਂ ਗੱਲ ਕਰ ਰਹੇ ਹੋ, ਕਿਉਂਕਿ ਸਾਨੂੰ ਲੱਗਦਾ ਸੀ ਕਿ ਜੇਲ੍ਹ ਚਲੀ ਗਈ ਹੈ, ਸਭ ਕੁਝ ਓਕੇ ਆ, ਕਾਰਵਾਈ ਹੋ ਜਾਣੀ ਹੈ, ਉਮਰ ਕੈਦ ਦੀ ਜਾਂ ਫਾਂਸੀ ਦੀ ਸਜ਼ਾ ਹੋ ਜਾਏਗੀ, ਪਰ ਇਹ VIP ਸਹੂਲਤਾਂ ਮਿਲ ਰਹੀਆਂ, ਇਸ ਬਾਰੇ ਪਰਦਾਫਾਸ਼ ਤੁਸੀਂ ਕੀਤਾ ਅੱਗੇ ਹੋ ਕੇ ਕਿ ਕਿਸ ਤਰੀਕੇ ਦੇ ਨਾਲ ਗੱਦੇ ਮਿਲ ਰਹੇ ਆ ਜਾਂ ਫਿਰ ਉਹਦੀਆਂ ਮੁਲਾਕਾਤਾਂ ਜਿੱਦਾਂ ਬਾਹਰ ਚੱਲ ਰਹੀਆਂ ਸੀ, ਉਹ ਵੀ ਹੋਟਲ ਬਣਾ ਲਿਆ, ਜੇਲ੍ਹ ਨਹੀਂ ਹੋ ਰਹੀ। ਜੇਲ੍ਹ ਦੀਆਂ ਤੁਸੀਂ ਗੱਲਾਂ ਕਾਫੀ ਕੀਤੀਆਂ, ਪਰ ਉਹ ਢਿੱਲ ਜਿਹੜੀ ਹੋਈ ਆ, ਉਹ ਮੈਂ ਚਾਹੂੰਗੀ ਇੱਕ ਵਾਰ ਐਕਸਪਲੇਨ ਜ਼ਰੂਰ ਕਰੋ, ਆਖਿਰਕਾਰ ਸੱਚ ਕੀ ਸੀ?
ਜਿਸ ਪਰਿਵਾਰ ਨੇ ਆਪਦਾ ਜੀ ਗਵਾਇਆ, ਉਹਦੇ ਮਦਰ, ਫਾਦਰ, ਉਹਦੇ ਰਿਸ਼ਤੇਦਾਰ, ਭੂਆ, ਫੁੱਫੜ, ਸਾਰੇ ਰਿਸ਼ਤੇਦਾਰ ਉਹ ਆਪਦੇ ਪੱਧਰ ਤੇ ਵੀ ਇੱਕ ਇਨਵੈਸਟੀਗੇਸ਼ਨ ਕਰ ਰਹੇ ਆ। ਤੇ ਜਿਵੇਂ ਪੰਜਾਬੀਆਂ ਨੂੰ ਹਮਦਰਦੀ ਹੈ, ਤਾਂ ਕਈ ਸ਼ਰੀਫ ਲੋਕ ਜਿਹੜੇ ਨਜਾਇਜ਼ ਪਰਚਿਆਂ ਦੇ ਚੱਲਦੇ ਹੋਏ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਵੀ ਹਮਦਰਦੀ ਹੈ।
ਤੁਹਾਡੇ ਤੱਕ ਇਹ ਇਨਫੋਰਮੇਸ਼ਨ
ਬਿਲਕੁਲ, ਮੈਂ ਉਹੀ ਦੱਸ ਰਿਹਾ, ਜੇਲ੍ਹ ਦੇ ਵਿੱਚੋਂ ਇਹ ਇਨਫੋਰਮੇਸ਼ਨ ਆਮ ਤੌਰ ਤੇ ਬਾਹਰ ਆ ਜਾਂਦੀ ਹੈ, ਕਿਉਂਕਿ 3000 ਬੰਦਾ ਉੱਥੇ ਜੇਲ੍ਹ ਬਤੌਰ ਕੈਦੀ ਹੈ ਤੇ 2000 ਬੰਦਾ ਜੇਲ੍ਹ ਦੀ ਰੱਖਿਆ ਵਾਸਤੇ ਹੈ। 5000 ਬੰਦੇ ਦੇ ਵਿੱਚੋਂ ਕੁਝ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਇਸ ਗੱਲ ਦੀ ਹਮਦਰਦੀ ਰੱਖਦੇ ਨੇ ਕਿ ਜਿਸ ਔਰਤ ਨੇ ਔਰਤ ਸਮਾਜ ਨੂੰ ਧੱਬਾ ਲਾਇਆ, ਜਿਸ ਔਰਤ ਨੇ ਮਾਪਿਆਂ ਦਾ ਕੱਲਾ ਕੁੱਲਾ ਪੁੱਤ, ਡਬਲ MA ਪੁੱਤ, ਦਸਤਾਰ ਸਜਾਉਣ ਵਾਲਾ ਗੁਰਸਿੱਖ ਪੁੱਤ ਸ਼ਰੀਫ ਪੁੱਤ ਜਿਹੜਾ ਮਾਰਿਆ, ਤਾਂ ਉਹਨਾਂ ਦੀ ਇੱਕ ਹਮਦਰਦੀ ਹੋ ਜਾਂਦੀ ਹੈ। ਸੋ ਉਹ ਜੇਲ੍ਹ ਦੇ ਵਿੱਚੋਂ ਹੀ ਇਹ ਇਨਪੁਟ ਪਰਿਵਾਰ ਕੋਲੇ ਆਉਂਦੀਆਂ ਜਾਂ ਸਾਡੇ ਤਾਈਂ ਆਉਂਦੀਆਂ ਕਿ ਇੱਥੇ ਕਿਸ ਕਿਸਮ ਦਾ ਰੱਖ ਰਖਾਓ ਰੁਪਿੰਦਰ ਕੌਰ ਦਾ ਰੱਖਿਆ ਗਿਆ। ਲੇਕਿਨ ਹੁਣ ਕਿਉਂਕਿ ਇਸ ਗੱਲ ਨੂੰ ਬਹੁਤ ਵੱਡੇ ਪੱਧਰ ਤੇ ਪ੍ਰਚਾਰਿਆ ਗਿਆ ਤੇ ਇਹ ਤਕਰੀਬਨ ਪੰਜਾਬ ਦੀ ਜਿੰਨੀ ਵੀ ਅਫਸਰਸ਼ਾਹੀ ਹੈ, ਉਹਦੇ ਨੋਟਿਸ 'ਚ ਆ ਗਈ ਹੈ ਇਹ ਗੱਲ। ਸੋ ਮੈਨੂੰ ਲੱਗਦਾ ਕਿ ਅੱਗੇ ਤੋਂ ਕਿਸੇ ਕਿਸਮ ਦੀ ਇਹ ਕੁਤਾਹੀ ਨਹੀਂ ਹੋਊਗੀ ਤੇ ਪਰਿਵਾਰ ਨੂੰ
ਲੋਕਾਂ ਨੇ ਸਵਾਲ ਚੁੱਕ ਲਏ ਕਿ ਵਕੀਲ ਸਾਹਿਬ ਤਾਂ ਚਲੋ ਦੱਸ ਰਹੇ ਆ ਕਿ ਮੁਲਾਕਾਤਾਂ ਹੋ ਰਹੀਆਂ, ਗੱਦੇ ਪ੍ਰੋਵਾਈਡ ਹੋ ਰਹੇ ਆ, ਪਰ ਉਹ ਕਹਿੰਦੇ ਕਿ ਇਹ ਸਭ ਸ਼ਾਇਦ ਝੂਠ ਵਾ, ਇਹ ਤੁਸੀਂ ਮਸ਼ਹੂਰੀ ਦੇ ਲਈ ਕਰ ਰਹੇ ਹੋ, ਆਪਣਾ ਰੋਜ਼ਗਾਰ, ਆਪਣਾ ਕੰਮ ਚਲਾਉਣ ਦੇ ਲਈ ਕਰ ਰਹੇ ਹੋ। ਉਸ ਤੋਂ ਬਾਅਦ ਜੇਲ੍ਹ ਸੁਪਰਡੈਂਟ ਦਾ ਵੀ ਵਰਜਨ ਆਂਦਾ, ਉਹ ਕਹਿੰਦੇ ਆ ਕਿ ਐਦਾਂ ਦਾ ਤਾਂ ਕੁਝ ਵੀ ਨਹੀਂ ਹੋ ਰਿਹਾ। ਕੀ ਤੁਸੀਂ ਉਸ ਮਾਮਲੇ 'ਚ ਉਹਨਾਂ ਨਾਲ ਗੱਲ ਕੀਤੀ ਜਾਂ ਕੋਈ ਲੀਗਲ ਐਕਸ਼ਨ ਪਰਿਵਾਰ ਦੇ ਵੱਲੋਂ ਲਿਆ ਗਿਆ ਕਿ ਇਸ ਤਰੀਕੇ ਦੀ ਕੋਈ ਸਖਤੀ ਅਗਰ ਨਹੀਂ ਵਰਤੀ ਜਾਂਦੀ ਤਾਂ ਅਸੀਂ ਇਹਨਾਂ ਤੇ ਐਕਸ਼ਨ ਲਈਏ?
ਗੁਰਦੀਪ ਜੀ, ਜਿਹੜਾ ਤੁਸੀਂ ਸਵਾਲ ਕੀਤਾ, ਇਹ ਸਵਾਲ ਮੈਨੂੰ ਕਈਆਂ ਨੇ ਕੀਤਾ। ਦੇਖੋ, ਇੱਕ ਮਾਨਸਿਕ ਅਵਸਥਾ ਹੁੰਦੀ ਆ। ਕੱਲ ਨੂੰ ਮੈਂ ਵੀ ਵੱਡੇ ਹੋਣਾ, ਮੇਰਾ ਵੀ ਵਿਆਹ ਹੋਣਾ, ਮੇਰੇ ਵੀ ਬੱਚੇ ਹੋਣੇ ਆ। ਕੱਲ ਨੂੰ ਮੇਰੇ ਬੱਚੇ ਨਾਲ ਕੁਝ ਹੁੰਦਾ ਕਿ ਮੇਰੀ ਮਾਨਸਿਕ ਅਵਸਥਾ ਡਗਮਗਾ ਜੂਗੀ। ਸਰਦਾਰ ਕੁਲਦੀਪ ਸਿੰਘ ਤੇ ਮਰਨ ਵਾਲੇ ਗੁਰਵਿੰਦਰ ਸਿੰਘ ਦੀ ਮਾਤਾ, ਉਹਨਾਂ ਦੋਵਾਂ ਦੀ ਮਾਨਸਿਕ ਸਥਿਤੀ ਡਗਮਗਾਈ ਹੋਈ ਹੈ। ਉਹ ਜ਼ਹਿਨੀ ਤੌਰ ਤੇ ਤੇ ਸਰੀਰਕ ਤੌਰ ਤੇ ਇਸ ਸਾਰੇ ਘਟਨਾਕ੍ਰਮ ਤੋਂ ਹਾਰ ਚੁੱਕੇ ਨੇ। ਪੋਤਰਾ ਪੋਤਰੀ ਹੈ ਕੋਈ ਨਹੀਂ, ਭਾਵਾਂ ਵਿਆਹ ਨੂੰ 2 ਸਾਲ ਪੀੜ੍ਹੀ ਖਤਮ ਹੋ ਗਈ।
ਪੀੜ੍ਹੀ ਖਤਮ ਹੋ ਗਈ,
ਸੋ ਉਹ ਪਰਿਵਾਰ ਤੁਹਾਡੀ ਮੀਡੀਆ ਦੇ ਸਵਾਲਾਂ ਦੇ ਜਵਾਬ ਦੇਣ ਲਈ ਜਾਂ ਲੋਕਾਂ ਨੂੰ ਇਹ ਦੱਸਣ ਲਈ ਉਹਨਾਂ ਦੀ ਮਾਨਸਿਕ ਸਥਿਤੀ ਉਹਨਾਂ ਨੂੰ ਅਲਾਉ ਨਹੀਂ ਕਰਦੀ। ਸੋ ਉਸ ਪਰਿਵਾਰ ਨੇ ਮੇਰੀ ਡਿਊਟੀ ਲਾਈ ਹੈ ਕਿ ਤੂੰ ਵੀ ਸਾਡਾ ਪੁੱਤ ਹੈ ਜਿਹੋ ਜਿਹਾ ਗੁਰਵਿੰਦਰ ਹੈ, ਤੇ ਮੈਂ ਆਪਦੇ ਆਪ ਨੂੰ ਇੱਕ ਪੇਸ਼ੇ ਤੋਂ ਵਕੀਲ ਨਹੀਂ ਸਮਝਦਾ। ਜਿਵੇਂ ਪੁਰਾਣੀ ਇੱਕ ਕਹਾਵਤ ਹੈ ਕਿ ਤੋਤਿਆਂ ਨੂੰ ਬਾਗ ਬਥੇਰੇ, ਬਥੇਰੇ ਕੇਸ ਆਉਂਦੇ ਆ ਸਾਡੇ ਕੋਲੇ, ਅਣਗਿਣਤ ਕੇਸ ਆਉਣੇ ਆ, ਲੇਕਿਨ ਕਈ ਕੇਸ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨਾਲ ਤੁਹਾਡੀ ਇੱਕ ਅਟੈਚਮੈਂਟ ਹੋ ਜਾਂਦੀ ਆ। ਮੈਂ ਆਪਦੇ ਆਪ ਨੂੰ ਇਸ ਪਰਿਵਾਰ ਦਾ ਇੱਕ ਹਿੱਸਾ ਸਮਝਦਾ। ਬਿਲਕੁਲ ਇਹ ਗੱਲ ਸਹੀ ਹੈ ਕਿ ਇੱਕ ਵਕੀਲ ਦੀ ਜ਼ਿੰਮੇਵਾਰੀ ਹੈ ਅਦਾਲਤ ਦੇ ਅੰਦਰ ਆਪਦੀ ਪੇਸ਼ਕਾਰੀ ਕਰਨੀ।
ਤੁਸੀਂ ਪਰਿਵਾਰਕ ਮੈਂਬਰ ਸਮਝ ਕੇ ਕਰ ਰਹੇ ਹੋ, ਪਰ ਲੋਕ ਕਹਿੰਦੇ ਕਿ ਕੀ ਤੁਹਾਡੇ ਕੋਲ ਕੋਈ ਵੀਡੀਓ ਹੈ, ਕੋਈ ਆਡੀਓ ਹੈ ਜਾਂ ਕੁਝ ਇਸ ਤਰੀਕੇ ਦਾ ਪ੍ਰੂਫ ਹੈ?
ਬਿਲਕੁਲ।
ਕਿਉਂਕਿ ਜੇਲਰ ਸੁਪਰਡੈਂਟ ਜਿਹੜੇ ਉਹ ਕਹਿੰਦੇ ਆ ਕਿ ਬੇਸਲੈਸ ਤਰਕ ਸੀ ਇਹ।
ਮੈਂ ਇੱਕੋ ਇੱਕ ਸਵਾਲ ਪੰਜਾਬੀਆਂ ਨੂੰ ਤੇ ਡੇਲੀ ਪੋਸਟ ਪੰਜਾਬੀ ਦੇ ਸਾਰੇ ਵਿਊਵਰਸ ਨੂੰ ਇੱਕ ਸਵਾਲ ਪੁੱਛਦਾ, ਕੀ ਪੰਜਾਬ ਦੀਆਂ ਜੇਲ੍ਹਾਂ ਮੇਰੇ ਆਵਾਜ਼ ਉਠਾਉਣ ਤੋਂ ਪਹਿਲਾਂ ਇਨ ਕੁਐਸਚਨ ਆਈਆਂ ਕਿ ਨਹੀਂ ਆਈਆਂ? ਕੀ ਕੋਈ ਕੰਟਰੋਵਰਸੀਜ਼ ਮੇਰੇ ਸਵਾਲ ਕਰਨ ਤੋਂ ਪਹਿਲਾਂ ਪੰਜਾਬ ਦੀਆਂ ਜੇਲ੍ਹਾਂ ਨਾਲ ਆਈਆਂ ਕਿ ਨਹੀਂ ਆਈਆਂ? ਪੰਜਾਬ ਦੀਆਂ ਜੇਲ੍ਹਾਂ ਬਹੁਤ ਕੰਟਰੋਵਰਸ਼ੀਅਲ ਨੇ।
ਬਿਲਕੁਲ, ਅਸੀਂ ਸੁਣਦੇ ਹਾਂ ਕਿਸ ਤਰੀਕੇ ਨਾਲ ਫੋਨ ਬਾਹਰ ਨਿਕਲਦੇ ਆ, ਗੱਲਾਂ ਬਾਤਾਂ ਸਾਰੀਆਂ ਹੁੰਦੀਆਂ ਵਾ, ਸਾਰੀਆਂ ਵੀਆਈਪੀ ਸਹੂਲਤਾਂ, ਸਿਫਾਰਸ਼ਾਂ ਤੱਕ ਤਗੜੀਆਂ ਲੱਗ ਜਾਂਦੀਆਂ ਵਾ, ਤਾਂ ਸਾਰੀਆਂ ਗੱਲਾਂ ਮੰਨੀਆਂ ਜਾਂਦੀਆਂ। ਇਹ ਬਾਰ-ਬਾਰ ਚੀਜ਼ਾਂ ਸਾਡੇ ਸਾਹਮਣੇ ਆਈਆਂ, ਪਰ ਤੁਹਾਡੇ ਕੇਸ ਦੇ ਵਿੱਚ ਇਹ ਕਾਰਵਾਈ ਦੀ ਕੋਈ ਗੱਲ ਹੋਈ ਹੈ?
ਗੁਰਦੀਪ ਜੀ, ਬੇਨਤੀ ਕਰਨੀ ਹੈ, ਰਿਕੁਐਸਟ ਕਰਨੀ ਹੈ ਜੇ ਉਸ ਰਿਕੁਐਸਟ ਦੇ ਉੱਤੇ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਲਿਖਤੀ ਚਾਰਾਜੋਈ ਕਰਾਂਗੇ ਏਡੀਜੀਪੀ ਪੰਜਾਬ ਪ੍ਰਿਜ਼ਨਸ ਕੋਲੇ ਜਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਕੋਲੇ ਕਿ ਇਸ ਤਰ੍ਹਾਂ ਦੀ ਕੁਤਾਹੀਆਂ ਹੋ ਰਹੀਆਂ। ਸ਼ਾਇਦ ਤੁਹਾਡੇ ਕੋਲੇ ਪੈਸੇ ਨੇ ਤਾਂ ਤੁਸੀਂ ਆਪਦੀਆਂ ਬੈਰਕਾਂ ਦੇ ਵਿੱਚ ਜੋ ਚਾਹੋ ਉਹ ਕਰਾ ਸਕਦੇ ਹੋ। ਜੇ ਤੁਸੀਂ ਜੇਲ੍ਹ ਦੀ ਰੋਟੀ ਨਹੀਂ ਖਾਣੀ ਤਾਂ ਤੁਸੀਂ ਬੈਰਕਾਂ ਦੇ ਵਿੱਚ ਹੀਟਰ ਲਾ ਕੇ ਉਹਦੇ ਤੇ ਰੋਟੀ ਆਪਦੀ ਪਕਾ ਸਕਦੇ ਹੋ। ਜੇ ਤੁਹਾਨੂੰ ਟੀਵੀ ਦੀ ਲੋੜ ਹੈ, ਫਰਿੱਜ ਦੀ ਲੋੜ ਹੈ, ਤਾਂ ਤੁਹਾਨੂੰ ਜਿੱਥੇ ਐਨਡੀਪੀਐਸ ਦੇ ਪਰਚੇ ਦਰਜ ਹੋ ਗਏ ਜੇਲ੍ਹਾਂ ਦੇ ਵਿੱਚ, ਨਾਰਕੋਟਿਕ ਸਬਸਟੈਂਸਸ ਜਿਹੜੀ ਕਿ ਬੈਨਡ ਹੈ ਸਮਾਜ ਦੇ ਵਿੱਚ, ਉਹ ਨਸ਼ੀਲੇ ਪਦਾਰਥ ਜੇਲ੍ਹਾਂ ਚੋਂ ਮਿਲ ਗਏ, ਉਹਨਾਂ ਦੀਆਂ ਥਾਣਿਆਂ ਦੇ ਵਿੱਚ ਮੁਕੱਦਮੇ ਦਰਜ ਹੈ, ਤੇ ਇਹ ਤਾਂ ਬੜੀਆਂ ਛੋਟੀਆਂ ਚੀਜ਼ਾਂ ਨੇ।
ਕੀ ਰੁਪਿੰਦਰ ਕੌਰ ਨੇ ਵੀ ਬੈਰਕ ਬਦਲੀ ਹੈ ਜਾਂ ਕੋਈ ਇਸ ਤਰੀਕੇ ਦੀ ਸਹੂਲਤ ਦੀ ਮੰਗ ਕੀਤੀ ਹੈ?
ਬਿਲਕੁਲ, ਦੇਖੋ, ਇਹ ਵਿਦਇਨ ਡਿਪਾਰਟਮੈਂਟਲ, ਇਹ ਤਾਂ ਬਿਹਤਰ ਜੇਲ੍ਹ ਵਿਭਾਗ ਦੇ ਬੰਦੇ ਦੱਸ ਸਕਦੇ ਆ, ਲੇਕਿਨ ਮੌਜੂਦਾ ਇਹ ਹੈ ਕਿ ਜੇਲ੍ਹ ਵਿਭਾਗ ਨੇ ਪਰਿਵਾਰ ਨੂੰ ਇਹ ਵਿਸ਼ਵਾਸ ਦਵਾਇਆ ਕਿ ਇਹੋ ਜਿਹੀ ਕੋਈ ਵੀ ਗੱਲ ਨਹੀਂ ਹੋਊਗੀ, ਬਿਲਕੁਲ ਜੇਲ੍ਹ ਐਕਟ ਦੇ ਮੁਤਾਬਕ ਜਿਹੜਾ ਹੈਗਾ ਸਖਤਾਈ ਰੁਪਿੰਦਰ ਕੌਰ ਨਾਲ ਕੀਤੀ ਜਾਊਗੀ ਤੇ ਇਹੀ ਪਰਿਵਾਰ ਦੀ ਮੰਗ ਹੈ।
ਸੁਪਰਡੈਂਟ ਕਹਿੰਦੇ ਕਿ ਕੋਈ ਬੈਰਕਾਂ ਤਾਂ ਉੱਥੇ ਸਿਰਫ 4 ਹੀ, ਇੱਥੇ ਕਿਹੜਾ 2800 ਬੈਰਕਾਂ ਵਾ ਜਿਹੜੀਆਂ ਉਹ ਬਦਲੀ ਜਾਂਦੀ ਹੈ। ਇਹ ਸਰਦੀਆਂ ਦਾ ਮੌਸਮ ਹੈ, ਇਸ ਕਰਕੇ ਇੱਕ ਬੈਰਕ ਤੋਂ ਔਰਤਾਂ ਦੀਆਂ 4 ਬੈਰਕਾਂ ਵਾ ਉਹਦੇ ਵਿੱਚ ਤਬਦੀਲ ਕਰ ਵੀ ਦਿੱਤਾ, ਤਾਂ ਕੋਈ ਇਸ ਤਰੀਕੇ ਦੀ ਗੱਲ ਨਹੀਂ।
ਦੇਖੋ ਜੀ, ਮੈਂ ਸੁਪਰਡੈਂਟ ਸਾਹਿਬ ਦਾ ਜ਼ਾਤੀ ਤੌਰ ਤੇ ਸਤਿਕਾਰ ਕਰਦਾ। ਜੇ ਮੈਂ ਸੁਪਰਡੈਂਟ ਜੇਲ੍ਹ ਹੁੰਦਾ ਤਾਂ ਮੇਰਾ ਵੀ ਇਹੀ ਕਹਿਣਾ ਹੋਣਾ ਸੀ। ਮੈਂ ਕਦੇ ਵੀ ਆਪਦੇ ਡਿਪਾਰਟਮੈਂਟ ਦੇ ਉਲਟ ਗੱਲ ਨਹੀਂ ਕਰੂੰਗਾ ਜਾਂ ਆਪਦੀ ਜੇਲ੍ਹ ਦੇ ਉਲਟ ਗੱਲ ਨਹੀਂ ਕਰੂੰਗਾ, ਪਰ ਮੈਂ ਫੇਰ ਤੁਹਾਡੇ ਮਾਧਿਅਮ ਰਾਹੀਂ ਮ੍ਰਿਤਕ ਗੁਰਵਿੰਦਰ ਸਿੰਘ, ਜਿਹਦੀ ਧਰਮ ਪਤਨੀ ਹੈ ਰੁਪਿੰਦਰ ਕੌਰ, ਤੇ ਉਹਦੇ ਆਸ਼ਕ ਹਰਕੰਵਲਪ੍ਰੀਤ ਲਈ ਪਰਿਵਾਰ ਵੱਲੋਂ, ਮ੍ਰਿਤਕ ਪਰਿਵਾਰ ਵੱਲੋਂ ਹੱਥ ਜੋੜ ਕੇ ਬੇਨਤੀ ਕਰਦਾ ਜੇਲ੍ਹ ਡਿਪਾਰਟਮੈਂਟ ਨੂੰ ਤੇ ਖਾਸ ਕਰਕੇ ਏਡੀਜੀਪੀ ਪ੍ਰਿਜ਼ਨਸ, ਮੈਂ ਉਹਨਾਂ ਦਾ ਵਾਰੀ-ਵਾਰੀ ਨਾਮ ਨਹੀਂ ਲੈ ਰਿਹਾ ਕਿਉਂਕਿ ਨਾਮ ਲੈਣਾ ਮੁਨਾਸਿਬ ਨਹੀਂ, ਜੇ ਕੋਈ ਗੱਲ ਵਧੂਗੀ ਤਾਂ ਨਾਮ ਹੀ ਲਵਾਂਗੇ। ਮੈਂ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦਾ ਹਾਂ ਮ੍ਰਿਤਕ ਪਰਿਵਾਰ ਵੱਲੋਂ ਕਿ ਕਿਸੇ ਕਿਸਮ ਦੀ ਢਿੱਲ ਨਾ ਵਰਤੀ ਜਾਵੇ, ਪੂਰੀ ਸਖਤਾਈ ਕੀਤੀ ਜਾਵੇ ਤੇ ਪਰਿਵਾਰ ਨੂੰ ਤਾਂ ਮਨ ਨੂੰ ਖੁਸ਼ੀ ਹੋਊਗੀ ਜੇ ਇਹਨਾਂ ਲੋਕਾਂ ਨੂੰ ਜੇਲ੍ਹ ਦੇ ਵਿੱਚ ਪੂਰੀ ਨਕੇਲ ਕੱਸ ਕੇ ਪੂਰੀ ਸਖਤਾਈ ਨਾਲ ਰੱਖਿਆ ਜਾਊਗਾ।
ਉਹ ਕਹਿੰਦੇ ਕਿ ਵਕੀਲ ਸਾਹਿਬ ਬਹੁਤ ਪੜ੍ਹੇ ਲਿਖੇ ਨੇ ਤੇ ਅਸੀਂ ਉਮੀਦ ਨਹੀਂ ਕੀਤੀ ਸੀ ਕਿ ਉਹ ਇਸ ਤਰੀਕੇ ਦੀ ਜਵਾਬਦੇਹੀ ਕਰਨਗੇ, ਜੇਲ੍ਹ ਤੇ ਸਵਾਲ ਚੁੱਕਣਗੇ। ਤੁਸੀਂ ਪਤਾ ਕੀਤਾ ਕਿ ਹਰਕਮਲ ਜਿਹੜਾ ਕਿੰਨੀ ਕੁ ਦੂਰੀ ਤੇ ਹੈ ਜਾਂ ਉਹ ਕਿੱਥੇ ਰਹਿੰਦਾ ਵਾ? ਇਹ ਸਾਰੀ ਜੇਲ੍ਹ ਦੀ ਅੰਦਰਲੀ ਇਨਪੁਟ ਗ੍ਰੈਬ ਕਰਨ ਦੀ ਕੋਸ਼ਿਸ਼ ਕੀਤੀ?
ਦੇਖੋ, ਹੁਣ ਫਿਰ ਤੁਸੀਂ ਇਹ ਕਹੋਗੇ ਕਿ ਸੋਰਸਸ ਕੀ ਨੇ, ਸਾਡੇ ਵੀ ਸੋਰਸਸ ਹਿਡਨ ਨੇ। ਕੀ ਪਤਾ ਸਾਡੇ ਕਲਾਇੰਟ ਹੀ ਅੰਦਰ ਬਹੁਤ ਬੈਠੇ ਹੋਣ, ਕੀ ਪਤਾ ਪੁਲਿਸ ਮੁਲਾਜ਼ਮ ਜਿਹੜੇ ਹਮਦਰਦੀ ਰੱਖਦੇ ਆ ਪਰਿਵਾਰ ਨਾਲ ਉਹੀ ਸਾਡੇ ਇਨਫਾਰਮਰ ਹੋਣ, ਕੀ ਪਤਾ ਉੱਥੇ ਜੇਲ੍ਹ ਵਿਭਾਗ ਦਾ ਹੀ ਕੋਈ ਵਿਅਕਤੀ ਹੋਵੇ ਜਿਹੜਾ ਹਮਦਰਦੀ ਰੱਖਦਾ ਹੋਵੇ। ਸੋ ਇਹਨਾਂ ਗੱਲਾਂ 'ਚ ਨਹੀਂ ਪੈਣਾ ਆਪਾਂ, ਇਹਨਾਂ ਗੱਲਾਂ 'ਚ ਨਹੀਂ ਪੈਣਾ। ਕ੍ਰਕਸ ਆਫ the story ਇਸ ਕਿ ਰੁਪਿੰਦਰ ਕੌਰ ਤੇ ਹਰਕੰਵਲ ਤੇ ਜਿਹੜਾ ਤੀਸਰਾ ਮੁੰਡਾ ਵਿਸ਼ਵਦੀਪ, ਉਹਨਾਂ ਨੂੰ ਸਖਤਾਈ ਕੀਤੀ ਜਾਵੇ, ਕੋਈ ਸਹੂਲਤ ਨਾ ਦਿੱਤੀ ਜਾਵੇ ਤਾਂ ਅਸੀਂ ਬੜੇ ਹੀ ਥੈਂਕਫੁਲ ਹੋਵਾਂਗੇ ਬਤੌਰ ਪਰਿਵਾਰ ਏਡੀਜੀਪੀ ਪ੍ਰਿਜ਼ਨਸ ਦਾ।
ਤੇ ਕੱਲ ਪੇਸ਼ੀ ਹੋਈ ਹੈ, ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਹੋਏ ਨੇ ਆਰੋਪੀ, ਤੇ ਉਸ ਤੋਂ ਬਾਅਦ ਵੀਰ ਇੰਦਰ ਕੌਰ ਇੱਕ ਨਵੀਂ ਕੜੀ ਮਿਲਦੀ ਹੈ ਇਸ ਕੇਸ ਦੇ ਵਿੱਚ। ਲਗਾਤਾਰ ਕੜੀਆਂ ਇੱਕ ਤੋਂ ਵੱਧ ਇੱਕ ਜੁੜੀ ਜਾ ਰਹੀਆਂ, ਕਦੇ ਨਸ਼ੇ ਦੇ ਨਾਲ, ਕਦੇ ਡਰੱਗ ਮਾਫੀਆ ਦੇ ਨਾਲ, ਕਦੇ ਕੁਝ। ਤਾਂ ਤੁਸੀਂ ਕੀ ਅਪਡੇਟ ਦਿਓਗੇ ਇਸ ਮਾਮਲੇ 'ਚ ਕਿ ਵੀਰ ਇੰਦਰ ਕੌਰ ਇੱਕ ਸਹੇਲੀ ਸਕੂਲ ਦੇ ਵਿੱਚ ਪੜ੍ਹੀ ਨਾਲ, ਪਰ ਉਸ ਤੋਂ ਬਾਅਦ ਐਡੀ ਵੱਡੀ ਹੱਤਿਆ ਦੇ ਵਿੱਚ ਵੀ ਸ਼ਾਮਲ ਹੈ, ਕੀ ਉਸ ਦਾ ਰੋਲ ਹੈ ਇਸ ਕੇਸ 'ਚ?
ਗੁਰਦੀਪ ਜੀ, ਸੁੱਖਣ ਵਾਲਾ ਮਰਡਰ ਕੇਸ ਦੇ ਵਿੱਚ ਇੱਕ ਕੜੀ ਇੱਕ ਐਸੀ ਹੈ ਕਿ ਜਿਹੜਾ ਮੈਂ ਇਹ ਸਮਝਦਾ ਕਿ ਜੇ ਉਹ ਕੜੀ ਨਾ ਹੁੰਦੀ ਤਾਂ ਸ਼ਾਇਦ ਪਰਿਵਾਰ ਨੂੰ ਇਨਸਾਫ ਜਿੰਨੀ ਛੇਤੀ ਮਿਲ ਰਿਹਾ ਜਾਂ ਨਵੀਆਂ ਚੀਜ਼ਾਂ ਨਿਕਲ ਕੇ ਬਾਹਰ ਆ ਰਹੀਆਂ ਇਸ ਸੁੱਖਣ ਵਾਲਾ ਮਰਡਰ ਕੇਸ 'ਚੋਂ, ਨਾ ਨਿਕਲ ਕੇ ਆਉਂਦੀਆਂ। ਪਰਿਵਾਰ ਦੀ ਮੁਲਾਕਾਤ ਡੀਆਈਜੀ ਮੈਡਮ ਨਾਲ ਹੋਈ ਹੈ। ਉਸ ਮੁਲਾਕਾਤ ਤੋਂ ਬਾਅਦ ਜੋ ਸਖਤਾਈ ਪੰਜਾਬ ਪੁਲਿਸ ਦੇ ਅਫਸਰਾਂ ਵੱਲੋਂ ਕੀਤੀ ਜਾ ਰਹੀ ਹੈ, that all credit and thanks go to DIG range Madam Jagdambe Nilambare, because ਉਹਨਾਂ ਨੇ ਕਲੀਅਰ ਕੱਟ ਇਹ ਗੱਲਾਂ ਕਹਿਤੀਆਂ ਕਿ ਜਿਹਦਾ ਤਿਣਕਾ ਭਰ ਵੀ ਯੋਗਦਾਨ ਇਸ ਮੁਕੱਦਮੇ ਦੇ ਵਿੱਚ ਹੈ, ਕੋਈ ਵੀ ਤਿਣਕਾ ਭਰ ਵੀ ਇੱਕ ਕੋਈ 120 ਬੀ ਦੇ ਵਿੱਚ ਕੋਈ ਬੰਦਾ ਆ ਰਿਹਾ ਜਿਹਨੇ ਹੈਲਪ ਕੀਤੀ ਹੈ ਇਸ ਕਨਸਪੀਰੇਟਡ ਮਰਡਰ ਦੇ ਵਿੱਚ।
ਕੀ ਹੈਲਪ ਕੀਤੀ ਹੈ ਵੀਰਿੰਦਰ ਸਹੇਲੀ ਨੇ?
ਦੇਖੋ, ਜਿਹੜੀ ਕੱਲ ਤੁਸੀਂ ਗੱਲ ਕੀਤੀ ਹੈ, ਇਸ ਲੜਕੀ ਦਾ ਪਹਿਲਾਂ ਕਿਸੇ ਨੂੰ ਕੁਝ ਨਹੀਂ ਸੀ ਪਤਾ ਤੇ ਹੱਲੇ ਤੱਕ ਇਸ ਕੁੜੀ ਦਾ ਵਿਆਹ ਨਹੀਂ ਹੋਇਆ। ਇਹ BSc OTT second year ਦੀ ਸਟੂਡੈਂਟ ਹੈ। ਇਹ ਬਹੁਤ ਚੰਗੀ ਸਹੇਲੀ ਸੀ ਵੀਰ ਇੰਦਰ ਕੌਰ ਰੁਪਿੰਦਰ ਕੌਰ ਦੀ।
ਰੁਪਿੰਦਰ ਕੌਰ।
As per the version of and PC of DSP Faridkot Tarlochan Singh, ਉਹਨਾਂ ਦੇ ਕਹਿਣ ਮੁਤਾਬਕ ਇਹ ਪਲੱਸ 2 ਦੇ ਵਿੱਚ ਇਕੱਠੀਆਂ ਪੜ੍ਹੀਆਂ, ਪੁਰਾਣਾ ਇਹਨਾਂ ਦਾ ਆਪਸ ਚ ਸੰਬੰਧ ਹੈ। 2025 ਦੇ ਵਿੱਚ ਜਦੋਂ ਇਹ ਰੁਪਿੰਦਰ ਕੌਰ ਫॉर ਐਨੀ ਰੀਜ਼ਨ ਕੈਨੇਡਾ ਤੋਂ ਵਾਪਸ ਆਉਂਦੀ ਹੈ ਤੇ ਸੁੱਖਣ ਵਾਲੇ ਆ ਕੇ ਰਹਿਣ ਲੱਗ ਜਾਂਦੀ ਹੈ, ਤਾਂ ਇਹ ਦੋਨੇ ਨੈਟਵਰਕ ਚ ਆਉਂਦੇ ਆ। ਐਂਡ ਜਿਹੜੀ ਇਹ 4 ਨੰਬਰ ਲੜਕੀ ਹੈ, ਇਹ ਵੀ ਕਿਸੇ ਹੱਦ ਤਾਈਂ ਬੁਟੀਕ ਦਾ ਕੰਮ ਕਰਦੀ ਹੈ।
ਮਤਲਬ ਕੈਨੇਡਾ ਜਦੋਂ ਰੁਪਿੰਦਰ ਚਲ ਗਈ ਤਾਂ ਉਹ ਗੈਪ ਕਿਤੇ ਨਾ ਕਿਤੇ ਟੁੱਟ
ਨਹੀਂ, ਇਹ ਨਹੀਂ, ਆਪਾਂ ਨਹੀਂ ਕਹਿ ਸਕਦੇ, ਕੀ ਪਤਾ ਸੋਸ਼ਲ ਮੀਡੀਆ ਰਾਹੀਂ ਇਨ ਟੱਚ ਹੋਣ। ਜਿਹੜੇ ਇਕੱਠੇ ਪੜ੍ਹੇ ਆ, ਉਹ ਮੋਸਟ ਪ੍ਰੋਬਬਲੀ ਇਨ ਟੱਚ ਹੁੰਦੇ ਆ। ਲੇਕਿਨ ਜਿਹੜਾ ਕੱਲ ਪੁਲਿਸ ਨੇ ਇਸ ਲੜਕੀ ਨੂੰ ਫॉर the second time ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ, ਉਹਦੇ ਵਿੱਚ ਉਹਨਾਂ ਨੇ ਇਹ ਰਿਮਾਂਡ ਕਹਿ ਕੇ ਲਿਆ ਕਿ ਸਾਨੂੰ ਕੁਝ ਲੀਡਸ ਮਿਲੀਆਂ ਕਿ ਇਸ ਵੀਰਪਾਲ ਕੌਰ ਨੇ ਐਕਟਿਵ ਰੋਲ, ਮੈਂ ਵੇਖੋ ਸਾਡੀ ਲੀਗਲ ਲੈਂਗੁਏਜ ਹੈ, ਲੀਗਲ ਲੈਂਗੁਏਜ ਦੇ ਵਿੱਚ ਇੱਕ ਐਕਟਿਵ ਰੋਲ ਹੁੰਦਾ ਹੈ, ਇੱਕ ਡੀਐਕਟੀਵੇਟ ਰੋਲ ਹੁੰਦਾ ਹੈ। ਇੱਕ ਹੁੰਦਾ ਪਾਸਿਓਂ ਬਹਿ ਕੇ ਮਦਦ ਕਰਨੀ, ਇੱਕ ਹੁੰਦਾ ਐਕਟਿਵ ਰੋਲ ਪਲੇ ਕਰਨਾ। ਤਾਂ ਇਸ ਵੀਰ ਜਿਹੜਾ ਇੰਦਰ ਕੌਰ ਹੈ, ਇਸ ਵੱਲੋਂ ਐਕਟਿਵ ਰੋਲ ਪਲੇ ਕੀਤਾ ਗਿਆ ਇਸ ਮਰਡਰਡ ਕਨਸਪੀਰੇਸੀ ਦੇ ਵਿੱਚ, ਰੁਪਿੰਦਰ ਕੌਰ ਦੀ ਮਦਦ ਕੀਤੀ ਗਈ ਹੈ। ਸੋ ਕੁਝ ਲੀਡਸ ਮਿਲੀਆਂ ਨੇ ਪੰਜਾਬ ਪੁਲਿਸ, ਥਾਣਾ ਸਦਰ ਫਰੀਦਕੋਟ ਦੀ ਪੁਲਿਸ ਨੂੰ, ਜਿਹਦੇ ਚੱਲਦੇ ਹੋਏ ਉਹਨਾਂ ਨੇ ਮਾਨਯੋਗ ਅਦਾਲਤ ਤੋਂ 2 ਦਿਨ ਦਾ ਰਿਮਾਂਡ ਮੰਗਿਆ ਤੇ ਉਸ ਰਿਮਾਂਡ ਉਹ 2 ਦਿਨ ਦਾ ਦੇ ਕੇ ਹੁਣ ਉਹ ਲੜਕੀ ਨੂੰ ਦੁਬਾਰਾ 24 ਤਰੀਕ ਨੂੰ, ਯਾਨੀ ਕਿ ਕੱਲ ਜਿਹੜਾ ਇਹ ਪੇਸ਼ ਕੀਤਾ ਜਾਊਗਾ।
ਠੀਕ ਹੈ, ਤੇ ਆਪਾਂ ਜਦੋਂ ਗੱਲ ਕਰਦੇ ਹਾਂ ਕਿ ਚਿੱਟੇ ਦੀ ਸਪਲਾਈ ਵੀ ਕੀ ਵੀਰ ਇੰਦਰ ਕੌਰ ਦੇ ਵੱਲੋਂ ਕੀਤੀ ਗਈ, ਜੋ ਨਵੀਂ ਅਪਡੇਟ ਆਈ ਹੈ?
ਬਿਲਕੁਲ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਕਿਉਂਕਿ ਹੱਲੇ ਪੰਜਾਬ ਪੁਲਿਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਮੈਂ ਬਿਲਕੁਲ ਪੰਜਾਬ ਪੁਲਿਸ ਦੀ ਇਨਵੈਸਟੀਗੇਸ਼ਨ ਨਾ ਪੜ੍ਹੀ ਹੈ, ਨਾ ਦੇਖੀ ਹੈ, ਨਾ ਮੈਨੂੰ ਪਤਾ ਹੈ। ਜੋ ਪੰਜਾਬ ਪੁਲਿਸ 'ਚ ਸੋਰਸਸ ਨੇ, ਜੋ ਮੈਡੀਕਲ ਦੇ ਸੋਰਸਸ ਨੇ, ਜਿਨ੍ਹਾਂ ਤੋਂ ਸਾਨੂੰ ਇਨਪੁਟਸ ਮਿਲ ਰਹੀਆਂ, ਕਿਉਂਕਿ ਸਾਡਾ ਕੰਮ ਨਹੀਂ ਦਖਲ ਦੇਣਾ ਇਨਵੈਸਟੀਗੇਸ਼ਨ ਦੇ ਵਿੱਚ, ਉਹ ਇੱਕ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਹੈ। ਲੇਕਿਨ ਜੋ ਗੱਲਾਂ ਇੱਕ ਰਿਊਮਰ, ਮੈਂ ਰਿਊਮਰ ਹੀ ਕਹੂੰਗਾ, ਉਹ ਰਿਊਮਰਸ ਨਿਕਲ ਕੇ ਬਾਹਰ ਆ ਰਹੇ ਹੈ ਕਿ ਜਿਹੜਾ ਚਿੱਟਾ ਸੀਗਾ, ਉਸ ਚਿੱਟੇ ਨੂੰ ਕਿਸ ਕਿਸਮ ਦਾ ਲਿੰਕ ਅਪ ਹੋ ਰਿਹਾ ਇਸ ਵੀਰ ਕੌਰ ਨਾਲ, ਵੀਰ ਇੰਦਰ ਕੌਰ ਨਾਲ। ਸੋ ਕਿਤੇ ਨਾ ਕਿਤੇ ਜਿਹੜਾ ਚਿੱਟਾ ਹੈ, ਇਸ ਵੀਰ ਇੰਦਰ ਕੌਰ ਨਾਲ ਕਿਤੇ ਨਾ ਕਿਤੇ as per the version of Punjab Police ਉਹ ਲਿੰਕਡ ਅਪ ਹੋ ਰਿਹਾ।